ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਗ੍ਰੀਨ ਪੰਜਾਬ ਮਿਸ਼ਨ ਟੀਮ ਵੱਲੋਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਦੇ ਸਹਿਯੋਗ ਦੇ ਨਾਲ ਸਾਰੇ ਹੀ ਇਲਾਕਿਆਂ ਦਾ, ਜਿੱਥੇ ਕਿ ਹੜ੍ਹ ਪ੍ਰਭਾਵਿਤ ਇਲਾਕੇ ਨੇ, ਉਹਨਾਂ ਦਾ ਦੌਰਾ ਕੀਤਾ ਗਿਆ। ਲੋੜਵੰਦਾਂ ਤੱਕ ਰਸੀਦਾਂ ਸਮਾਨ ਪਹੁੰਚਦਾ ਕੀਤਾ ਗਿਆ ਤੇ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਵੱਲੋਂ ਗ੍ਰੀਨ ਪੰਜਾਬ ਮਿਸ਼ਨ ਟੀਮ ਦੀ ਇਹ ਡਿਊਟੀ ਲਗਾਈ ਗਈ ਹੈ, ਸੇਵਾ ਲਗਾਈ ਗਈ ਹੈ ਕਿ ਜਿਵੇਂ ਯੂਪੀ ਚੋਂ, ਰਾਜਸਥਾਨ, ਹਰਿਆਣੇ ਚੋਂ ਜਾਂ ਹੋਰ ਕਿਸੇ ਵੀ ਇਲਾਕਿਆਂ ਚੋਂ, ਆਪਣੇ ਪਿੰਡਾਂ ਦੇ ਵਿੱਚੋਂ ਵੀ ਬਹੁਤ ਸਾਰੇ ਸੇਵਾਦਾਰਾਂ ਦੇ ਫੋਨ ਆਉਂਦੇ ਆ ਕਿ ਆਪਾਂ ਕੀ ਸੇਵਾ ਕਰੀਏ, ਕਿਵੇਂ ਸੇਵਾ ਕਰੀਏ। ਆਪ ਜੀ ਨੂੰ ਇਸ ਵੀਡੀਓ ਦੇ ਮਾਧਿਅਮ ਰਾਹੀਂ ਦੱਸ ਦੇਣਾ ਚਾਹੁੰਦੇ ਆ ਕਿ ਇਸ ਵਕਤ ਉੱਥੇ ਜਿੰਨੇ ਵੀ ਇਲਾਕੇ ਨੇ ਹੜ੍ਹ ਪ੍ਰਭਾਵਿਤ, ਸਾਰਿਆਂ ਇਲਾਕਿਆਂ ਦੇ ਵਿੱਚ ਖਾਣ ਪੀਣ ਵਾਲੀ ਸਮੱਗਰੀ ਦੀ, ਕਿਸੇ ਵੀ ਸਮਾਨ ਦੀ ਕੋਈ ਜ਼ਰੂਰਤ ਨਹੀਂ ਹੈ। ਸਾਰਾ ਸਮਾਨ ਬਹੁਤਾਤ ਦੇ ਵਿੱਚ ਉੱਥੇ ਸੰਗਤਾਂ ਵੱਲੋਂ ਪਹੁੰਚਦਾ ਕਰ ਦਿੱਤਾ ਗਿਆ ਹੈ। ਪਰ ਇਸ ਵਕਤ ਜਾਂ ਤੁਸੀਂ ਦਵਾਈਆਂ ਦੀ ਜਾਂ ਪਸ਼ੂਆਂ ਦੇ ਲਈ ਚਾਰੇ ਦੀ, ਤੂੜੀ ਦੀ ਸੇਵਾ ਜ਼ਰੂਰ ਲੈ ਕੇ ਜਾ ਸਕਦੇ ਹੋ। ਤੇ ਆਪਣੀ ਜਿਹੜੀ ਇਹ ਸੇਵਾ ਲੱਗੀ ਆ ਜਗਰਾਵਾਂ ਵਾਲਿਆਂ ਦੀ ਸਪੈਸ਼ਲੀ, ਕਿ ਜਗਰਾਵਾਂ ਪੰਜਾਬ ਦੇ ਸੈਂਟਰ ਵਿੱਚ ਆਉਂਦਾ ਹੈ। ਇੱਥੇ ਇੱਕ ਆਪਾਂ ਗੋਦਾਮ, ਆਪਾਂ ਨੂੰ 200, 150 ਗਜ ਦਾ ਗੋਦਾਮ ਚਾਹੀਦਾ ਹੈ, ਜਿਹੜਾ ਉੱਚੇ ਪੱਧਰ ਤੇ ਬਣਿਆ ਹੋਵੇ, ਮਤਲਬ ਉੱਚਾ ਬਣਿਆ ਹੋਵੇ ਗਰਾਊਂਡ ਲੈਵਲ ਤੋਂ, ਜਿੱਥੇ ਹੋਰ ਇਲਾਕਿਆਂ ਦੇ ਵਿੱਚੋਂ ਜਿਹੜੀਆਂ ਵੀ ਰਸੀਦਾਂ ਸੰਗਤਾਂ ਟਰਾਲੀਆਂ ਤੇ ਟਰੈਕਟਰਾਂ ਤੇ ਲੈ ਕੇ ਆਉਂਦੀਆਂ ਨੇ, ਟਰੱਕਾਂ ਤੇ ਲੈ ਕੇ ਆਉਂਦੀਆਂ ਨੇ, ਉਹ ਆਪਾਂ ਫਿਲਹਾਲ ਸਾਰੇ ਉੱਥੋਂ ਇਲਾਕੇ ਵਾਲਿਆਂ ਨੇ ਇਹ ਬੇਨਤੀ ਕੀਤੀ ਹੈ ਵੀ ਜਗਰਾਵਾਂ ਸੈਂਟਰ ਦੇ ਵਿੱਚ ਪੈਂਦਾ, ਤੁਸੀਂ ਉੱਥੇ ਆਪਣੇ ਗੋਦਾਮ ਬਣਾਓ। ਉਹ ਰਸੀਦਾਂ ਜਿਹੜਾ ਸੰਗਤ ਦੇ ਦਸਵੰਧ ਦੀ ਸੇਵਾ ਪਹੁੰਚ ਰਹੀ ਆ, ਉਹਨੂੰ ਇੱਕ ਜਗ੍ਹਾ ਇਕੱਠਾ ਕਰੋ, ਜਿੱਥੇ ਲੋੜ ਹੋਇਆ ਕਰੂਗੀ ਆਪਾਂ ਇੱਥੋਂ ਗੱਡੀ ਦੇ ਵਿੱਚ ਲੋਡ ਕਰਕੇ ਉੱਥੇ ਪਹੁੰਚਦਾ ਕਰ ਦਿਆ ਕਰਾਂਗੇ, ਜਿੱਥੇ ਵੀ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜ਼ਰੂਰਤ ਹੋਊਗੀ। ਸੋ ਆਪ ਸੰਗਤਾਂ ਅੱਗੇ ਇੱਕ ਬੇਨਤੀ ਕਰਦੇ ਹਾਂ ਜੀ, ਕਿਸੇ ਵੀਰ ਭੈਣ ਕੋਲੇ ਕੋਈ ਇਸ ਤਰ੍ਹਾਂ ਦੀ ਜਗ੍ਹਾ ਹੋਵੇ 100-200 ਗਜ ਦੀ, ਜਿੱਥੇ ਥੋੜ੍ਹਾ ਜਿਹਾ ਉੱਚੀ ਹੋਵੇ, ਲੌਕ ਲੱਗਦਾ ਹੋਵੇ, ਜਿੱਥੇ ਆਪਾਂ ਰਸੀਦਾਂ ਸੰਗਤਾਂ ਦਾ ਇਕੱਠਾ ਕਰਕੇ ਉੱਥੇ ਰੱਖ ਸਕਦੇ ਹੋਈਏ। ਤੇ ਇੱਕ ਆਪਾਂ ਨੂੰ 10-15 ਜਿਹੜੇ ਸੇਵਾਦਾਰ ਦੂਰੋਂ ਦੂਰੋਂ ਯੂਪੀ ਚੋਂ, ਜਿਵੇਂ ਹਰਿਆਣੇ ਚੋਂ ਆਉਣਗੇ ਸੇਵਾ ਲੈ ਕੇ, ਉਹਨਾਂ ਵਾਸਤੇ ਰਾਤ ਰਹਿਣ ਦਾ ਪ੍ਰਬੰਧ ਵੀ ਆਪਾਂ ਕਰਨਾ। ਉਹ ਵੀ ਇੱਕ ਘਰ ਦਾ ਜਾਂ ਕੋਠੀ ਦਾ ਕੋਈ ਵੀ ਪ੍ਰਬੰਧ ਆਪਾਂ ਨੂੰ ਦੋ ਚਾਰ ਕਮਰਿਆਂ ਦਾ ਉਹ ਵੀ ਕਰਨਾ। ਜੇ ਕਿਸੇ ਵੀ ਵੀਰ ਭੈਣ ਕੋਲੇ ਹੋਵੇ, ਮੈਂਸ਼ਨ ਫੋਨ ਨੰਬਰ ਕਰ ਦਿੱਤੇ ਗਏ ਨੇ, ਇਹਨਾਂ ਦੇ ਉੱਤੇ ਸਾਡੇ ਨਾਲ ਜ਼ਰੂਰ ਇਸ ਸਥਾਨ ਵਾਸਤੇ ਤੇ ਘਰ ਵਾਸਤੇ ਜ਼ਰੂਰ ਸੰਪਰਕ ਕਰ ਲਿਓ। ਤੇ ਦੂਜਾ ਬੇਨਤੀ ਇਹ ਕਰਨੀ ਆ ਵੀ ਆਪਾਂ ਜਗਰਾਵਾਂ ਇਲਾਕੇ ਦੇ ਵਿੱਚੋਂ ਵੀ ਜਿਹੜਾ ਰਸੀਦਾ ਇਕੱਠਾ ਕਰਨਾ ਵੇ, ਉਹ ਝਾਂਸੀ ਰਾਣੀ ਚੌਂਕ ਆਪਾਂ 4 ਵਜੇ ਤੋਂ ਲੈ ਕੇ 7 ਵਜੇ ਤੱਕ ਗ੍ਰੀਨ ਪੰਜਾਬ ਮਿਸ਼ਨ ਟੀਮ ਉੱਥੇ ਖੜਿਆ ਕਰੂਗੀ। ਤੇ ਜਿਹੜੇ ਵਲੰਟੀਅਰ ਸੇਵਾ ਕਰਨੀ ਚਾਹੁੰਦੇ ਆ, ਸਾਡੇ ਨਾਲ ਉੱਥੇ ਖੜ ਕੇ ਝਾਂਸੀ ਚੌਂਕ ਦੇ ਵਿੱਚ ਰਸੀਦਾ ਇਕੱਠਾ ਕਰਨ ਦੇ ਵਿੱਚ, ਮਾਇਆ ਇਕੱਠੀ ਕਰਨ ਦੇ ਵਿੱਚ ਜਾਂ ਲੋੜਵੰਦਾਂ ਲਈ ਕੋਈ ਵੀ ਦਵਾਈਆਂ, ਕੁਛ ਵੀ ਰਾਸ਼ਨ, ਕੋਈ ਵੀ ਕਿਸੇ ਤਰ੍ਹਾਂ ਦੀ ਦਾਲ, ਚੌਲ, ਜਿਸ ਤਰ੍ਹਾਂ ਦੇ ਵੀ ਖੰਡ, ਘਿਓ, ਕਿਸ ਤਰ੍ਹਾਂ ਦੇ ਵੀ ਰਾਸ਼ਨ ਆਪਾਂ ਇਕੱਠਾ ਕਰਕੇ ਲੋੜਵੰਦਾਂ ਤੱਕ ਪਹੁੰਚਦਾ ਕਰਨਾ, ਉਹ ਵੀ ਵਲੰਟੀਅਰ ਵੱਧ ਚੜ੍ਹ ਕੇ ਸਾਡੇ ਨਾਲ ਸੇਵਾ ਕਰੋ ਆਪਾਂ, ਤਾਂ ਕਿ ਆਪਣੇ ਤੇ ਜਿਹੜੀ ਪੰਜਾਬ ਤੇ ਹੜ੍ਹਾਂ ਦੀ ਆਫਤ ਆਈ ਆ, ਉਸ ਦੇ ਨਾਲ ਆਪਾਂ ਡਟ ਕੇ ਮੁਕਾਬਲਾ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।